ਸਰਕਾਰੀ ਸਕੂਲ ਦੀ ਬਿਲਡਿੰਗ ਜਿਹੜੀ ਹੈ ਖਸਤਾ ਹੈ ਜੀ, ਪਲੱਸ 2 ਦਾ ਸਕੂਲ ਤੁਸੀਂ ਅਪਗ੍ਰੇਡ ਕਰਕੇ ਗਏ ਸੀ, ਉਹ ਤੁਹਾਡੇ ਸਾਹਮਣੇ ਹੈ, ਬਿਲਡਿੰਗ ਨਹੀਂ ਹੈ ਸਾਡੇ ਕੋਲੇ ਕਿ ਬੱਚਿਆਂ ਨੂੰ ਅਸੀਂ ਕਿੱਥੇ ਬਿਠਾਈਏ।
ਫੇਸਬੁੱਕ ਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋਈ ਹੈ ਜਿਸ ਵਿੱਚ ਜਲਾਲਾਬਾਦ ਹਲਕੇ ਦੇ ਇੱਕ ਪਿੰਡ ਦਾ ਸਰਪੰਚ ਸੁਖਬੀਰ ਬਾਦਲ ਦੇ ਸਾਹਮਣੇ ਹੀ ਸੁਖਬੀਰ ਬਾਦਲ ਦੀ ਸ਼ਰੇਆਮ ਲਾਹ-ਪਾਹ ਕਰ ਗਿਆ। ਨਾਲ ਹੀ ਸੁਖਬੀਰ ਵੱਲੋਂ ਕੀਤੇ ਕੁਝ ਉਦਘਾਟਨਾਂ ਦੀ ਵੀ ਸਰਪੰਚ ਨੇ ਗੱਲ ਕੀਤੀ ਕਿ ਸੁਖਬੀਰ ਦੇ ਸ਼ੁਰੂ ਕੀਤੇ ਹੋਏ ਕੰਮ ਪੂਰੇ ਨਹੀਂ ਹੋਏ। ਸੋਸ਼ਲ ਮੀਡੀਆ ਤੇ ਲੋਕ ਵੀਡੀਓ ਦੇਖ ਕੇ ਕਹਿ ਰਹੇ ਹਨ ਕਿ ਘਰੇ ਸੱਦ ਕੇ ਸੁਖਬੀਰ ਬਾਦਲ ਦੀ ਬੇਇੱਜ਼ਤੀ ਕੀਤੀ ਗਈ ਹੈ। ਬਾਕੀ ਤੁਸੀਂ ਖੁਦ ਇਹ ਵੀਡੀਓ ਦੇਖ ਲਓ ਅਤੇ ਅੰਦਾਜ਼ਾ ਲਾ ਲਓ ਕਿ ਸਰਪੰਚ ਕਿੰਨਾ ਕਲਪਿਆ ਹੋਇਆ ਸੀ।
ਫਤਿਹ। ਸੋ ਅੱਜ ਮੈਂ ਰਾਜਕੁਮਾਰ ਸਰਪੰਚ ਪਿੰਡ ਸਜਰਾਣਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਇੱਥੇ ਪਹੁੰਚਣ ਤੇ ਨਿੱਘੀ ਜੀ ਆਇਆਂ ਨੂੰ ਕਹਿੰਦਾ, ਹੋਰ ਵੀ ਇਹਨਾਂ ਦੇ ਨਾਲ ਜਿੰਨੇ ਵੀ ਪੰਚ ਸਰਪੰਚ, ਵੀਆਈਪੀ ਗੈਸਟ, ਇਲਾਕੇ ਦੀਆਂ ਮਹਾਨ ਹਸਤੀਆਂ ਪਹੁੰਚੀਆਂ, ਤਾਂ ਉਹਨਾਂ ਦਾ ਵੀ ਮੈਂ ਦਿਲੋਂ ਧੰਨਵਾਦ ਕਹਿੰਦਾ। ਸੋ ਬਾਦਲ ਸਾਹਿਬ ਧਿਆਨ ਦੇਣਾ, ਮੇਰੀਆਂ ਛੋਟੀਆਂ ਛੋਟੀਆਂ ਦੋ ਚਾਰ ਲਾਈਨਾਂ ਜਿਹੜੀਆਂ ਲਿਖੀਆਂ ਹੋਈਆਂ ਕਿ ਸਾਡੇ ਜਿਹੜੇ ਦੋ ਸੇਮ ਨਾਲੇ ਪਿੰਡ ਦੇ ਹੈਗੇ, ਉਹਨਾਂ ਦੀ ਖਟਾਈ ਜਿਹੜੀ ਉਹ ਜ਼ਰੂਰੀ ਹੋਈ ਪਈ ਹੈ। ਵਾਟਰ ਵਰਕਸ ਲਈ 24 ਘੰਟੇ ਲਾਈਟ ਦਾ ਪ੍ਰਬੰਧ ਕਰਵਾ ਦਿਓ ਜੀ, ਬਹੁਤ ਮਿਹਰਬਾਨੀ ਹੋਵੇਗੀ। ਇੱਕ ਆਪਣੇ ਹੀ ਸਮੇਂ ਦਾ ਪਿਆ ਹੋਇਆ ਅਧੂਰਾ ਪੈਲਸ, ਮੰਡਾ ਸਾਹਿਬ ਮੈਰਿਜ ਪੈਲਸ ਜਿਹੜਾ ਉਹ ਅਧੂਰਾ ਪਿਆ ਹੈ। ਸਰਕਾਰੀ ਸਕੂਲ ਦੀ ਬਿਲਡਿੰਗ ਜਿਹੜੀ ਹੈ ਖਸਤਾ ਹੈ ਜੀ, ਪਲੱਸ 2 ਦਾ ਸਕੂਲ ਤੁਸੀਂ ਅਪਗ੍ਰੇਡ ਕਰਕੇ ਗਏ ਸੀ, ਉਹ ਤੁਹਾਡੇ ਸਾਹਮਣੇ ਹੈ, ਬਿਲਡਿੰਗ ਨਹੀਂ ਹੈ ਸਾਡੇ ਕੋਲੇ ਕਿ ਬੱਚਿਆਂ ਨੂੰ ਅਸੀਂ ਕਿੱਥੇ ਬਿਠਾਈਏ। ਉਸ ਤੋਂ ਬਾਅਦ ਸਾਨੂੰ ਵੱਡੀ ਜ਼ਰੂਰਤ ਜਿਹੜੀ ਉਹ ਬੈਂਕ ਦੀ ਹੈ, ਤਾਂ ਕਿ ਸਾਡਾ ਜਿਹੜਾ ਸ਼ਹਿਰ ਦੇ ਤੱਕ ਪਹੁੰਚਣਾ ਜਿਹੜਾ ਉਹ ਉੱਥੋਂ ਟੁੱਟ ਜੇ ਤਾਂ ਅਸੀਂ ਪਿੰਡ ਦੇ ਵਿੱਚ ਸਾਰੀਆਂ ਸੁੱਖ ਸਹੂਲਤਾਂ ਲੈ ਸਕੀਏ। ਗਲੀਆਂ ਨਾਲੀਆਂ ਤੁਸੀਂ ਬਹੁਤ ਸ਼ਾਨਦਾਰ ਬਣਾਈਆਂ, ਪਰ ਉਹਨਾਂ ਨਾਲੀਆਂ ਦਾ ਜਿਹੜਾ ਨਿਕਾਸ ਹੈ ਉਹ ਬਿਲਕੁਲ ਜਿਹੜਾ 0% ਹੈ, ਨਿਕਾਸ ਜਿਹੜਾ ਉਹ ਨਹੀਂ ਸਰ ਜੀ ਹੋਇਆ, ਉਹ ਵੀ ਜਲਦ ਮੁਕੰਮਲ ਕਰਵਾ ਦਿਓ। ਇੱਕ ਹੋਰ ਪਿੰਡ ਵਾਲਿਆਂ ਨੂੰ ਮੈਂ ਧਿਆਨ ਦਿਵਾਉਣਾ ਚਾਹਣਾ ਕਿ ਜੋ ਪਿਛਲਾ ਸਮਾਂ ਸੀ 5 ਸਾਲ ਦਾ, ਉਹਦੇ ਦਰਮਿਆਨ ਬਾਦਲ ਸਾਹਿਬ ਨੇ ਮੀਂਹ ਵਾਂਗੂ ਪੈਸਾ ਵਰਤਾਇਆ। ਸਾਰਿਆਂ ਲੋਕਾਂ ਨੂੰ ਚਾਨਣ ਹੈ ਪੂਰਾ ਕਿ ਕਿੰਨਾ ਕੁ ਬਾਦਲ ਸਾਹਿਬ ਨੇ ਸਾਡੇ ਪਿੰਡ ਤੇ ਕਿਰਪਾ ਕੀਤੀ ਸੀ। ਤਾਂ ਬਾਦਲ ਸਾਹਿਬ ਵੱਡੀ ਸਾਰੀ ਰਕਮ ਜਿਹੜੀ ਤੁਸੀਂ ਦੇ ਕੇ ਗਏ ਸੀ 10 ਲੱਖ ਰੁਪਈਆ ਸਟੇਡੀਅਮ ਦੇ ਵਾਸਤੇ, ਮੇਰੇ ਖਿਆਲ 'ਚ ਜੋ ਲੱਗਿਆ ਹੋਇਆ ਇੱਥੇ 1 ਲੱਖ ਰੁਪਈਆ ਮੈਨੂੰ ਦੇ ਦਿਓ, ਇੰਨਾ ਫਿਰ ਦੁਬਾਰਾ ਬਣਾ ਦਿਆਂਗਾ। 9 ਲੱਖ ਰੁਪਈਆ ਮੇਰੇ ਪਹਿਲਾਂ ਚਾਰ ਦੀਵਾਰੀ ਤਾਂ ਪਹਿਲਾਂ ਹੀ ਹੋਈ ਪਈ ਸੀ, ਤੇ ਕਿੱਥੇ ਹੈਗਾ ਬਾਕੀ ਜਿਹੜੀਆਂ ਰਕਮਾਂ ਆਪਣੀਆਂ ਵੱਡੀਆਂ ਵੱਡੀਆਂ। ਛੱਪੜ ਦੀ ਚਾਰ ਦੀਵਾਰੀ ਦਾ ਤੁਸੀਂ 10 ਲੱਖ ਸਾਨੂੰ ਸੌਂਪਿਆ ਸੀ ਤੇ ਇੱਕ ਇੱਟ ਨਹੀਂ ਲੱਗੀ ਹੋਈ। ਹੋਰ ਵੀ ਵੇਖੀਏ ਤਾਂ ਪਬਲਿਕ ਸ਼ੈੱਡ, ਸ਼ਮਸ਼ਾਨ ਘਾਟ, ਸਰਕਾਰੀ ਹਸਪਤਾਲ, ਬੱਸ ਸਟੈਂਡ, ਪਿੰਡ ਸਜਰਾਣਾ ਦਾ ਇੱਕੋ ਇੱਕ ਪਿੰਡ ਜਿੱਥੋਂ ਦਾ ਬੱਸ ਸਟੈਂਡ ਹੀ ਨਹੀਂ ਹੈਗਾ, ਸਰਕਾਰੀ ਬੱਸਾਂ ਦਾ ਕੋਈ ਪ੍ਰਬੰਧ ਨਹੀਂ। ਅਸੀਂ ਸ਼ਹਿਰ ਤੱਕ ਆਪਦਾ ਤਾਲੁਕਾਤ ਕਿਵੇਂ ਰੱਖੀਏ? ਇੱਕ ਹੋਰ ਵੱਡੀ ਗੱਲ ਜਿਹੜੀ ਅੱਜ ਮੇਰੇ ਅੰਦਰੋਂ ਨਿਕਲ ਰਹੀ ਹੈ ਕਿ ਮੈਂ ਪੂਰੇ ਪੰਜਾਬ ਦਾ ਇਕਲੌਤਾ ਸਰਪੰਚ ਹੋਵਾਂਗਾ ਜਿਨ੍ਹਾਂ ਨੂੰ ਸਾਬਕਾ ਸਰਪੰਚ ਨੇ ਅਜੇ ਤੱਕ ਕੋਈ ਰਿਕਾਰਡ ਹੀ ਨਹੀਂ ਦਿੱਤਾ। ਇਹ ਵੀ ਮੇਰੇ ਵਾਸਤੇ ਜ਼ਰੂਰੀ ਹੈ, ਤਾਂ ਮੇਰਾ ਕਹਿਣਾ ਫਰਜ਼ ਸੀਗਾ। ਬਾਕੀ ਤੁਸੀਂ ਸਮਝਦਾਰ ਹੋ ਜੀ, ਤੇ ਸਮਝਦਾਰ ਨੂੰ ਕਹਿੰਦੇ ਆ ਜੀ thank you, ਬਹੁਤ ਬਹੁਤ ਧੰਨਵਾਦ ਜੀ।